नमस्कार, रिपोर्टर अजय महाजन, आप देख रहे हैं Chardikla Punjab News से अजय महाजन को। आज हम व्यापार मंडल के दर्शन महाजन जी से मिलने आए हैं, जो हमें बताएंगे जो आक्रमण सिंदूर जो चल रहा है, ऑपरेशन सिंदूर के बारे में क्या कहना चाहेंगे, किस तरह का चल रहा है, आइए पूछते हैं दर्शन महाजन जी से। नमस्ते बाबू जी।
ਨਮਸਕਾਰ।
बाबू जी, आक्रमण सिंदूर जो चल रहा है उसके विषय में आप क्या कहना चाहेंगे?
ਦੇਖੋ, ਜਿਹੜਾ ਆਪਰੇਸ਼ਨ ਸਿੰਦੂਰ ਜਿਹੜਾ ਇਹ ਚੱਲਿਆ ਵਾ, ਇਹ ਜਿਹੜੇ ਪੁਲਵਾਮਾ ਦੇ ਵਿੱਚ 26 ਨਿਰਦੋਸ਼ ਲੋਕਾਂ ਨੂੰ ਮਾਰਿਆ ਗਿਆ, ਉਹਦੇ ਹੀ ਬਦਲਾ ਲੈਣ ਦੀ ਖਾਤਰ ਸਾਡੀ ਭਾਰਤ ਸਰਕਾਰ ਨੇ ਆਰਮੀ ਨੂੰ ਤਿਆਰ ਕੀਤਾ। ਸਾਡੀ ਆਰਮੀ ਨੇ ਬੜੇ ਤਰੀਕੇ ਦੇ ਨਾਲ ਜਿਹੜਾ ਪਾਕਿਸਤਾਨ ਦੇ ਉੱਤੇ ਅਟੈਕ ਕਰਕੇ ਆਪਣੇ ਜਿਹੜੇ ਨੌ ਆਤੰਕਵਾਦੀ ਟਿਕਾਣੇ ਸੀ, ਉਹਨਾਂ ਨੂੰ ਨਸ਼ਟ ਕੀਤਾ ਔਰ ਪਾਕਿਸਤਾਨ ਦੇ ਵਿੱਚ ਕਾਫੀ ਜਿਹੜਾ ਨੁਕਸਾਨ ਕੀਤਾ। ਔਰ ਸਭ ਤੋਂ ਵੱਡੀ ਗੱਲ ਕਿ ਸਾਡੀ ਆਰਮੀ ਜਿਹੜੀ ਹੈ ਇੰਨੀ ਸਟਰੋਂਗ ਹੈ, ਇੰਨੀ ਉਹ ਸਾਡੇ ਭਾਰਤ ਦੇ ਵਿੱਚ ਜਿਹੜੇ ਆਰਮੀ ਦਾ ਰੋਲ ਰਿਹਾ, ਅਸੀਂ ਉਹਨੂੰ ਸੈਲੂਟ ਕਰਦੇ ਹਾਂ ਕਿ ਉਹਨਾਂ ਨੇ ਭਾਰਤ ਦੇ ਵਿੱਚ 0% ਕਿਸੇ ਦਾ ਨੁਕਸਾਨ ਨਹੀਂ ਹੋਣ ਦਿੱਤਾ। ਸਾਡੀ ਜਿਹੜੀ S-400 ਸੀ, ਜਿਨ੍ਹਾਂ ਨੇ ਪਾਕਿਸਤਾਨ ਦੀਆਂ ਜਿੰਨੀਆਂ ਮੋਬਾਈਲਾਂ ਆਈਆਂ, ਉਹਨਾਂ ਮੋਬਾਈਲਾਂ ਨੂੰ, ਉਹਨਾਂ ਮਿਜ਼ਾਈਲਾਂ ਨੂੰ ਹਵਾ 'ਚ ਹੀ ਨਸ਼ਟ ਕੀਤਾ। ਔਰ ਮੈਂ ਫਖਰ ਨਾਲ ਕਹਿ ਸਕਦਾ ਕਿ ਸਾਡੀ ਆਰਮੀ ਨੇ ਸਾਡੇ ਹਿੰਦੁਸਤਾਨ ਦੇ ਕਿਸੇ ਵੀ ਇਲਾਕੇ 'ਚ ਕਿਸੇ ਨੂੰ ਤੱਤੀ ਹਵਾ ਨਹੀਂ ਲੱਗਣ ਦਿੱਤੀ। ਅਸੀਂ ਉਹਨਾਂ ਦਾ ਦੇਣ ਨਹੀਂ ਦੇ ਸਕਦੇ ਆਰਮੀ ਦਾ, ਕਿਉਂਕਿ ਜਿਹੜੇ ਦਿਨ ਰਾਤ ਬਾਰਡਰ 'ਤੇ ਖੜ੍ਹੇ ਹੋ ਕੇ, ਬਾਰਡਰ 'ਤੇ ਡਿਊਟੀਆਂ ਦੇ ਕੇ, ਗਰਮੀ ਸਰਦੀ ਮਾਈਨਸ ਪਲੱਸ ਦੇ ਵਿੱਚ ਵੀ ਸਾਡੇ ਦੇਸ਼ ਦੇ 140 ਕਰੋੜ ਲੋਕਾਂ ਦੀ ਰੱਖਿਆ ਕਰਦੇ ਨੇ, ਅਸੀਂ ਉਹਨਾਂ ਨੂੰ ਦਿਲੋਂ ਸੈਲੂਟ ਕਰਦੇ ਹਾਂ। ਔਰ ਜਿੱਥੇ ਤੱਕ ਪ੍ਰਧਾਨ ਮੰਤਰੀ ਸ਼੍ਰੀ ਮਾਨਯੋਗ ਨਰਿੰਦਰ ਮੋਦੀ ਜੀ ਨੇ, ਉਹਨਾਂ ਦਾ ਵੀ ਜਿਹੜਾ ਦ੍ਰਿੜ ਹਿਰਦੇ ਆ ਜਿਹੜਾ ਵਾ, ਉਹਨਾਂ ਦਾ ਸਟਰੋਂਗ ਜਿਹੜੇ ਆਪਣੇ ਡਿਸੀਜਨ ਨੇ, ਉਹਦੇ ਕਰਕੇ ਜਿਹੜਾ ਪਾਕਿਸਤਾਨ ਬੁਖਲਾਇਆ। ਔਰ ਜਿਹੜੇ ਮੈਂ ਇਹ ਜਿਹੜਾ ਸੀਜ਼ ਫਾਇਰ ਹੋਣਾ, ਇੱਕ ਮੈਂ ਤੇ ਸਮਝਦਾ ਕਿ ਬਹੁਤ ਵਧੀਆ ਗੱਲ ਆ ਆਮ ਜਨਤਾ ਲਈ। ਔਰ ਜਿਹੜੇ ਲੋਕ ਇਹ ਮਹਿਸੂਸ ਕਰਦੇ ਨੇ ਵੀ ਇੱਕ ਦੂਜੇ ਤੇ ਲਾਂਛਨ ਲਾਉਂਦੇ ਨੇ ਵੀ ਇਹ ਕਿਆ ਹੋ ਗਿਆ, ਉਹ ਕਿਆ ਹੋ ਗਿਆ, ਐਸੇ ਹੋ ਗੱਲਾਂ ਬਾਤਾਂ ਦੇ ਨਾਲ ਤੇ ਤੁਸੀਂ ਪਹਾੜ ਢਾਹ ਲੋਗੇ, ਪਰ ਪ੍ਰੈਕਟੀਕਲੀ ਜਦੋਂ ਕੁਝ ਕਰਨਾ ਪਏਗਾ ਤੇ ਪਤਾ ਉਦੋਂ ਲੱਗਦਾ ਵਾ। ਚਾਹੇ ਨੁਕਸਾਨ ਪਾਕਿਸਤਾਨ ਦਾ ਹੋਵੇ, ਚਾਹੇ ਹਿੰਦੁਸਤਾਨ ਦਾ ਹੋਵੇ, ਜਿਸ ਘਰ ਦਾ ਇਨਸਾਨ, ਜਿਸ ਘਰ ਦਾ ਚਿਰਾਗ ਬੁਝ ਜਾਂਦਾ, ਪਤਾ ਉਹਨੂੰ ਲੱਗਦਾ। ਮੈਂ ਮਹਿਸੂਸ ਕਰਦਾ ਕਿ ਕੁਛ ਸਾਡੇ ਨੌਜਵਾਨ ਜਿਹੜੇ ਅਗਨੀਵੀਰ ਜਿਹੜੇ ਭਰਤੀ ਹੋਏ ਸੀ, ਉਹਨਾਂ ਦੀਆਂ ਜਦੋਂ ਡੈੱਡ ਬਾਡੀ ਆਈਆਂ ਤੇ ਅੱਖਾਂ 'ਚੋਂ ਹੰਝੂ ਆਉਂਦੇ ਨੇ ਕਿ ਉਹਨਾਂ ਨੇ ਸਾਡੀ ਰੱਖਿਆ ਵਾਸਤੇ ਆਪਣੇ ਉਹਨੇ ਬਲੀਦਾਨ ਦਿੱਤੇ ਨੇ। ਔਰ ਜਿਹੜੇ ਜੰਗ ਨੂੰ ਇੱਕ ਆਮ ਮਜ਼ਾਕ ਸਮਝਦੇ ਨੇ, ਉਹ ਇਹ ਗੱਲ ਸਮਝ ਲੈਣ ਕਿ ਜੰਗ ਪੁਰਾਣੀਆਂ ਜੰਗਾਂ ਨਹੀਂ ਹੈਗੀਆਂ। ਪਹਿਲਾਂ ਮੈਨੂਅਲ ਜੰਗਾਂ ਹੁੰਦੀਆਂ ਸੀ, ਅੱਗੇ ਆਰਮੀ ਲੜਦੀ ਸੀ, ਪਿੱਛੇ ਟੈਂਕ ਲੜਦੇ ਸੀ, ਫਿਰ ਏਅਰ ਅਟੈਕ ਹੁੰਦੇ ਸੀ। ਪਰ ਅੱਜ ਇੰਨਾ ਕੁ ਐਂਬੀਸ਼ਨ ਹੋ ਗਿਆ ਵਾ ਕਿ ਤੁਸੀਂ 400 ਮੀਟਰ, 600 ਮੀਟਰ ਤੋਂ, 600 ਕਿਲੋਮੀਟਰ ਤੋਂ ਬੈਠ ਕੇ ਤੁਸੀਂ ਮਿਜ਼ਾਈਲ ਚਲਾ ਕੇ ਤੇ ਇੱਕ ਦੂਸਰੇ ਦੇਸ਼ ਦੇ ਵਿੱਚ ਤੁਸੀਂ ਨੁਕਸਾਨ ਕਰ ਸਕਦੇ ਹੋ। ਪਰ ਮੈਂ ਇਹ ਗੱਲ ਸੋਚਦਾ ਕਿ ਜੰਗ ਕਿਸੇ ਚੀਜ਼ ਦਾ ਹੱਲ ਨਹੀਂ, ਪਰ ਜਦੋਂ ਜੰਗ ਥੋਪੀ ਜਾਵੇ ਤੇ ਫਿਰ ਪਿੱਛੇ ਵੀ ਹਟਣਾ ਕੋਈ ਵੀ ਚੰਗੀ ਗੱਲ ਨਹੀਂ, ਕਿਉਂਕਿ ਪਾਕਿਸਤਾਨ ਨੇ ਸਾਨੂੰ, ਜਦੋਂ ਦਾ ਪਾਕਿਸਤਾਨ ਬਣਿਆ ਦਾ, ਉਦੋਂ ਤੋਂ ਹੀ ਸਾਨੂੰ ਪਾਕਿਸਤਾਨ ਨੇ ਡਿਸਟਰਬ ਕੀਤਾ ਆ। ਸਾਰਾ ਵਰਲਡ ਜਿਹੜਾ ਪਾਕਿਸਤਾਨ ਤੋਂ ਤੰਗ ਹੈ ਇਸ ਲਈ। ਜਿੰਨਾ ਮਿਲੀਟੈਂਸੀ ਹੈ, ਜਿੰਨਾ ਉਗਰਵਾਦ ਹੈ, ਇਹ ਪਾਕਿਸਤਾਨ ਉਹਨਾਂ ਨੂੰ ਪਾਲਦਾ, ਉਹਨਾਂ ਨੂੰ ਇਹ ਫੰਡਿੰਗ ਕਰਦਾ, ਉਹਨਾਂ ਨੂੰ ਇਹ ਯੂਜ਼ ਕਰਦਾ। ਔਰ ਮੈਂ ਕਹਿੰਦਾ ਜੀ, ਭਾਰਤ ਨੂੰ ਡਿਸਟਰਬ ਕਰਨ ਵਿੱਚ ਸਭ ਤੋਂ ਰੋਲ ਜਿਹੜਾ ਉਹ ਪਾਕਿਸਤਾਨ ਦਾ ਹੈ। ਇਸ ਵੇਲੇ ਮੌਕਾ ਸੀ ਕਿ ਜਿਸ ਤਰ੍ਹਾਂ ਬਲੋਚਿਸਤਾਨ ਵੀ ਇਸ ਵੇਲੇ ਇਹਨਾਂ ਤੇ ਅਟੈਕ ਕਰ ਰਿਹਾ ਸੀ, ਸਮਾਂ ਸੀ, ਪਰ ਅਸੀਂ ਉਹਨਾਂ ਗੱਲਾਂ 'ਚ ਨਹੀਂ ਜਾਂਦੇ। ਜਦੋਂ ਕੋਈ ਬੰਦਾ ਰਿਸਪੌਂਸੀਬਲ ਚੇਅਰ ਤੇ ਬੈਠਦਾ, ਉਦੋਂ ਉਹਨੂੰ ਪਤਾ ਚੱਲਦਾ ਉਹ ਡਿਸੀਜਨ ਉਹਨੇ ਕਿਸ ਤਰ੍ਹਾਂ ਲੈਣਾ। ਉਹ ਫਿਰ ਉਹ ਵੇਖ ਕੇ ਸਾਨੂੰ ਉਹਦੇ ਡਿਸੀਜਨ ਦੇ ਉੱਤੇ ਹੀ ਆਪਣੇ ਜਿਹੜੇ ਮੰਨਣਾ ਚਾਹੀਦਾ ਵੀ ਉਹਨਾਂ ਜੋ ਸੋਚ ਸਮਝ ਕੇ ਲਿਆ ਵਾ। ਪਰ ਮੈਂ ਇਹ ਜਿਹੜਾ ਸੰਦੂਰ ਆਪਰੇਸ਼ਨ ਦੇ ਨਾਲ ਨਾਲ ਜਿਹੜੀ ਤੁਸੀਂ ਵਪਾਰੀਆਂ ਦੀ ਗੱਲ ਕੀਤੀ ਹੈ, ਠੀਕ ਹੈ, ਪਹਿਲਾਂ ਅਸੀਂ ਸਾਡੇ ਲਈ ਦੇਸ਼ ਹੈ, ਵਪਾਰ ਸਾਡੇ ਲਈ ਬਾਅਦ 'ਚ ਹੈ। ਜੇ ਸਾਡਾ ਦੇਸ਼ ਬਚੇਗਾ, ਜੇ ਅਸੀਂ ਬਚਾਂਗੇ ਤੇ ਆਪਾਂ ਵਪਾਰ ਵੀ ਕਰ ਲਾਂਗੇ। ਵਪਾਰ ਤੇ ਬਹੁਤ ਮਾੜਾ ਅਸਰ ਪਿਆ ਵਾ। ਹਰ ਲੋਕ ਆਪਣੀ ਜਾਨ ਬਚਾਉਣ ਵਾਸਤੇ, ਆਪਣੇ ਘਰ ਨੂੰ ਸੇਫ ਰੱਖਣ ਵਾਸਤੇ, ਜੇ ਕਿਸੇ ਕੋਲ 10, 20, 25, 30 ਹਜ਼ਾਰ ਰੁਪਇਆ ਸੀ, ਉਹਨੇ ਆਪਣੇ ਕੋਲ ਐਮਰਜੈਂਸੀ ਲਈ ਰੱਖ ਲਿਆ ਵੀ ਮੈਨੂੰ ਕਿਤੇ ਦਵਾਈ ਦੀ ਲੋੜ ਪੈ ਸਕਦੀ ਹੈ, ਮੈਨੂੰ ਕਿਤੇ ਰਾਸ਼ਨ ਦੀ ਲੋੜ ਪੈ ਸਕਦੀ, ਮੈਨੂੰ ਕਿਤੇ ਆਉਣ ਜਾਣ ਦੀ ਲੋੜ ਪੈ ਸਕਦੀ ਹੈ। ਤੇ ਇਸ ਕਰਕੇ ਇਹ ਜਿਹੜਾ ਵਾ ਬਾਜ਼ਾਰ ਦੇ ਵਿੱਚ ਜਿਹੜਾ ਵਾ, ਮਾਰਕੀਟ ਦੇ ਵਿੱਚ ਜਿਹੜਾ ਬਿਜ਼ਨਸ ਦਾ ਘਟਣਾ, ਇਹ ਇੱਕ ਮੇਨ ਰੀਜ਼ਨ ਹੈ। ਔਰ ਇਹ ਅਸੀਂ ਤੇ ਵਪਾਰ ਵਾਧੇ ਘਾਟੇ ਚੱਲਦੇ ਰਹਿੰਦੇ ਨੇ। ਅਸੀਂ ਸਰਕਾਰ ਦੇ ਨਾਲ ਹੈ, ਅਸੀਂ ਆਰਮੀ ਦੇ ਨਾਲ ਹੈ, ਅਸੀਂ ਜ਼ਿਲ੍ਹਾ ਪ੍ਰਸ਼ਾਸਨ ਦੇ ਨਾਲ ਹੈ। ਕੰਮ
बाबू जी, एक बात ये बताइए, अभी आपने बोला कि पहले टैंक चलते थे, फिर फौजें चलती थी। अब लोगों को यही नहीं पता लगता कि जो ब्लैक आउट हो जाता है उसके बारे में बताइएगा। एक जो ड्रोन छोड़ा जाता है, लोगों ने मजाक बना रखा है, ड्रोन क्या चीज़ है, लाइट बंद नहीं करनी चाहिए, उसके विषय में बताइएगा।
ਦੇਖੋ, ਅੱਜ ਸੋਸ਼ਲ ਮੀਡੀਆ ਤੇ ਬਹੁਤ ਲੋਕ ਜਾਣਕਾਰ ਰੱਖਦੇ ਨੇ। ਡਰੋਨ ਇੱਕ ਐਸੀ ਚੀਜ਼ ਹੈ ਜਿਹਨੂੰ ਲੋਡ ਕਰਕੇ, ਆਟੋ ਕਰਕੇ ਉਸ ਦਿਸ਼ਾ ਦਾ ਵੱਲ ਛੋੜਿਆ ਜਾਂਦਾ ਵਾ ਜਿਹੜੀ ਦਿਸ਼ਾ ਵੱਲ ਉਹਨਾਂ ਨੂੰ ਭੇਜਣਾ ਵਾ। ਲੇਕਿਨ ਡਰੋਨ ਦਾ ਕੰਟਰੋਲ ਉਹਨਾਂ ਦੇ ਹੱਥੋਂ ਨਿਕਲ ਜਾਂਦਾ। ਡਰੋਨ ਇੱਕ ਆਟੋ ਸਿਸਟਮ ਹੈ, ਇਸ ਨੇ ਜਿੱਥੇ ਵੀ ਲਾਈਟ ਦੇਖਣੀ ਹੈ, ਉੱਥੇ ਹੀ ਇਹਨੇ ਆਪਣਾ ਡਰੋਨ ਇੱਕ ਸਿਸਟਮ ਇਹ ਜਿਹੜਾ ਇੱਕ ਗੋਲਾ ਸੁੱਟ ਦੇਣਾ ਵਾ। ਔਰ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ, ਜ਼ਿਲ੍ਹਾ ਵਾਸੀਆਂ ਨੂੰ, ਜਿੱਥੇ ਜਿੱਥੇ ਵੀ ਕੋਈ ਸਾਡੀ ਇਹ ਚੈਨਲ ਦੀ ਆਵਾਜ਼ ਸੁਣਦਾ, ਮੈਂ ਸਾਰਿਆਂ ਨੂੰ ਕਹਿੰਦਾ ਇਹਨੂੰ ਲਾਈਟਲੀ ਨਾ ਲਵੋ।
ਪ੍ਰਸ਼ਾਸਨ ਦੀਆਂ ਜਿੰਨੀਆਂ ਗਾਈਡਲਾਈਨ, ਉਹਨਾਂ ਨੂੰ ਮੰਨਦੇ ਹੋਏ ਸਾਨੂੰ ਜੇ ਬਲੈਕ ਆਊਟ ਕਹਿੰਦੇ ਨੇ ਤਾਂ ਸਾਨੂੰ ਕਰਨੀ ਚਾਹੀਦੀ ਹੈ। ਸਾਨੂੰ ਪ੍ਰਸ਼ਾਸਨ ਦਾ ਪੂਰਾ ਸਾਥ ਦੇਵਾਂਗੇ ਤਾਂ ਹੀ ਅਸੀਂ ਸੇਫ ਰਵਾਂਗੇ। ਡਰੋਨ ਇਹ ਕੋਈ ਹੈ ਨਹੀਂ ਕਿ ਉਹਦਾ ਸਿਸਟਮ ਜਿਹੜਾ ਕਿਸੇ ਦੇ ਹੱਥ ਵਿੱਚ ਰਹਿ ਗਿਆ, ਇਹ ਤੁਰ ਪਿਆ। ਇਹਨੇ ਜਿੱਥੇ ਕਿਸੇ ਵੀ ਘਰ ਦੀ ਛੋਟੀ ਜਿਹੀ ਗਲਤੀ ਦੇ ਨਾਲ ਇੱਕ ਲਾਈਟ ਜਗੀ ਹੋਈ, ਉਹ ਪੂਰੇ ਮੁਹੱਲੇ ਨੂੰ ਤਬਾਹ ਕਰਾਏਗੀ। ਇਸ ਕਰਕੇ ਮੈਂ ਸਾਰਿਆਂ ਨੂੰ ਕਹਾਂਗਾ, ਅਵੇਅਰ ਹੋਵੋ ਤੇ ਜਾਣਕਾਰੀ ਰੱਖੋ ਕਿ ਆਪਾਂ ਕਿਸ ਹਾਲਾਤਾਂ ਵਿੱਚ ਬੈਠੇ ਹਾਂ ਤੇ ਕਿਸ ਹਾਲਾਤ ਵਿੱਚ ਅਸੀਂ ਆਪਣੇ ਆਪ ਨੂੰ ਤੇ ਆਪਣੇ ਗੁਆਂਢੀਆਂ ਨੂੰ ਤੇ ਆਪਣੇ ਮੁਹੱਲੇ ਵਾਸੀਆਂ ਤੇ ਆਪਣੇ ਸ਼ਹਿਰ ਨੂੰ ਕਿਸ ਤਰ੍ਹਾਂ ਬਚਾਉਣਾ, ਇਹ ਸਾਡੇ ਹੱਥ ਵਿੱਚ ਹੈ।
आप सर पब्लिक को क्या कहना चाहेंगे? जैसे ब्लैक आउट हो जाता है, अंधेरा तो काफ़ी हो जाता है, चलो करना चाहिए अंधेरा भी, पब्लिक को भी साथ देना चाहिए, उसके विषय में आप पब्लिक को क्या कहना चाहेंगे, किस तरह की सावधानी बरतनी चाहिए?
ਦੇਖੋ, ਇਹਦੇ 'ਚ ਸਾਵਧਾਨੀਆਂ ਕਾਹਦੀਆਂ ਨੇ? ਸਾਵਧਾਨੀ ਤੇ ਇਹ ਹੋਈ ਕਿ ਜਦੋਂ ਸਾਡੇ ਮਾਨਯੋਗ ਡੀਸੀ ਸਾਹਿਬ ਜਾਂ ਮਾਨਯੋਗ ਐਸਐਸਪੀ ਸਾਹਿਬ, ਜੋ ਜ਼ਿਲ੍ਹਾ ਪ੍ਰਸ਼ਾਸਨ ਸਾਨੂੰ ਗਾਈਡਲਾਈਨ ਦਿੰਦਾ।